Welcome to Armaan's corner. ਤੇ ਅੱਜ ਮੈਂ ਜਿਹੜੀ ਮੁਲਾਕਾਤ ਤੁਹਾਡੀ ਕਰਵਾਉਣ ਜਾ ਰਹੀ ਹਾਂ ਇੱਕ ਖਾਸ ਸ਼ਖਸ ਦੇ ਨਾਲ, ਉਹ ਨੇ ਮੇਰੀ ਨਨੇਸ, ਸਾਡੇ ਨਨੇਸ ਨੇ ਮੇਰੇ ਨਨੇਸ। ਹੁਣ ਤੁਸੀਂ ਕਹੋਗੇ ਬਹੁਤਿਆਂ ਨੂੰ ਪਤਾ ਨਹੀਂ ਹੋਣਾ ਵੀ ਨਨੇਸ ਕੌਣ ਹੁੰਦੀ ਆ। ਨਨੇਸ ਕਿਹਾ ਜਾਂਦਾ ਹੈ ਘਰ ਵਾਲੇ ਦੀ ਨਾਨੀ ਆ ਜਿਹੜੀ, ਉਹ ਨਨੇਸ ਹੁੰਦੀ ਆ। ਸਾਡੇ ਨਾਨੀ ਜੀ ਨੇ ਇਹ। ਤੇ ਜਿਹੜੇ ਮੇਰੇ ਹਿੰਦੀ ਵਿਊਅਰਸ ਨੇ, ਉਹਨਾਂ ਲਈ ਵੀ ਮੈਂ ਥੋੜਾ ਹਿੰਦੀ ਵਿੱਚ ਵੀ ਗੱਲ ਕਰਾਂਗੀ ਤਾਂ ਜੋ ਸਾਰਿਆਂ ਨੂੰ ਸਮਝ ਆ ਜਾਵੇ। तो ये मेरे हस्बैंड के जो नानी जी हैं, उनके साथ हम मुलाकात करेंगे। उन्हें हम पंजाबी में ननेस बोलते हैं। आपके यहाँ क्या बोलते हैं, कमेंट सेक्शन में ज़रूर बताएं मुझे। तो चलिए बात करते हैं नानी जी से। ਨਾਨੀ ਜੀ, ਤੁਸੀਂ ਮੈਨੂੰ ਇਹ ਦੱਸੋ, ਪਹਿਲਾਂ ਤਾਂ ਸੱਚ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਮੈਂ ਤੁਹਾਡੇ ਤੋਂ ਇਹ ਪੁੱਛਣਾ ਸੀ ਵੀ ਜਿਵੇਂ ਹੁਣ ਅੱਜ ਕੱਲ੍ਹ ਦੀਆਂ ਤੀਆਂ ਲੱਗਦੀਆਂ ਨੇ, ਤੀਜ ਸੈਲੀਬ੍ਰੇਸ਼ਨ ਚੱਲ ਰਹੇ ਨੇ ਬਹੁਤ ਧੂਮ-ਧਾਮ ਨਾਲ ਸ਼ਹਿਰਾਂ ਵਿੱਚ, ਤੇ ਤੁਹਾਡੇ ਟਾਈਮ ਕਿਵੇਂ ਇਹ ਤੀਆਂ ਲੱਗਦੀਆਂ ਹੁੰਦੀਆਂ ਸੀ, ਉਹ ਮੈਨੂੰ ਥੋੜਾ ਜਿਹਾ ਦੱਸੋ।
ਸਾਡੇ ਟਾਈਮ ਤਾਂ ਕੁੜੀਆਂ ਆਉਂਦੀਆਂ ਹੁੰਦੀਆਂ ਸੀ ਵਿਆਹੀਆਂ ਹੋਈਆਂ।
ਹਾਂਜੀ।
ਬਾਕੀ ਜਿਹੜੀਆਂ ਬਹੁਤੀਆਂ ਹੁੰਦੀਆਂ ਸੀ, ਉਹ ਆਪਣੇ ਪਿੰਡ ਚਲੀਆਂ ਜਾਂਦੀਆਂ ਸੀ।
ਅੱਛਾ।
ਤੀਆਂ 'ਚ ਪੂਰੇ ਗਹਿਣੇ ਪਾ ਕੇ, ਪੂਰੇ ਨਵੇਂ ਕੱਪੜੇ ਪਾ ਕੇ ਆਉਂਦੀਆਂ ਸੀ। ਸਭ ਬੋਲੀਆਂ ਤੇ ਬੋਲੀਆਂ ਸੱਜ ਧੱਜ ਕੇ ਬੋਲੀ ਤੇ ਬੋਲੀ ਪਾਉਂਦੀਆਂ ਸੀ, ਕੋਈ ਗੈਪ ਨਹੀਂ ਸੀ ਪੈਣ ਦਿੰਦੀਆਂ ਬੋਲੀ 'ਚ।
ਸੱਜ ਧੱਜ ਕੇ। ਬੋਲੀ ਚ।
ਬਾਕੀ ਫਿਰ ਇਹ ਜਿਵੇਂ ਪ੍ਰਾਹੁਣੇ ਹੁੰਦੇ ਸੀ ਉਹਨਾਂ ਕੁੜੀਆਂ ਦੇ, ਉਹ ਵੀ ਤੀਆਂ ਦੇਖਣ ਆਉਂਦੇ ਸੀ।
ਹਾਂਜੀ।
ਕੋਈ ਕਿੰਨੇ ਦਿਨ ਰਹਿ ਜਾਂਦੇ ਸੀ, ਕਿੰਨੇ ਡਾਢੀਆਂ ਤੀਆਂ ਲੱਗਦੀਆਂ ਸੀ ਤੇ ਤੀਜ ਤੋਂ ਸ਼ੁਰੂ ਹੋ ਕੇ ਪੂਰਨਮਾਸ਼ੀ ਤੱਕ।
ਅੱਛਾ। ਅੱਛਾ।
ਪੂਰਨਮਾਸ਼ੀ ਨੂੰ ਰੱਖੜੀਆਂ ਹੁੰਦੀਆਂ ਸੀ। ਫਿਰ ਉਹ ਤੋਂ ਬਾਅਦ ਖਤਮ ਹੁੰਦੀਆਂ। ਕੋਈ ਨੇੜੇ ਦੀ ਕੁੜੀ ਹੁੰਦੀ, ਕੋਈ ਜ਼ਰੂਰੀ ਮਜਬੂਰੀ ਹੁੰਦੀ ਸੀ, ਫਿਰ ਉਹ ਚਲੀ ਜਾਂਦੀ ਸੀ। ਜਿਨ੍ਹਾਂ ਦਾ ਸਰਦਾ ਸੀ ਘਰ, ਫਿਰ ਉਹ ਇੱਕ ਦੋ ਦਿਨ ਹੋਰ ਲੇਟ ਹੋ ਜਾਂਦੇ ਸੀ ਜਾਣ ਵਾਸਤੇ।
ਹਾਂ, ਉਹ ਜਿਹੜੇ ਤੁਹਾਡੇ ਤੁਸੀਂ ਦੱਸਦੇ ਹੁੰਦੇ ਹੋ ਵੀ ਇੱਕ ਪ੍ਰਾਹੁਣਾ ਰੋਣੇ ਲੱਗ ਗਿਆ ਸੀ ਤੀਆਂ ਦੇ ਵਿੱਚ, ਉਹ ਕਿਉਂ ਰੋਣ ਲੱਗ ਗਿਆ ਸੀ, ਉਹ ਵੀ ਦੱਸੋ ਮੈਨੂੰ।
ਪ੍ਰਾਹੁਣਿਆਂ ਨੂੰ ਕੁੜੀਆਂ ਬੋਲੀਆਂ ਪਾਉਂਦੀਆਂ ਹੁੰਦੀਆਂ ਸੀ, ਉਹਨਾਂ ਨੂੰ ਮਜ਼ਾਕ ਕਰ ਕਰਕੇ ਕਈ ਉਹ ਬਰਦਾਸ਼ਤ ਨਹੀਂ ਸੀ ਕਰ ਸਕਦੇ ਕਿ ਇੱਕ ਕੁੜੀਆਂ ਨੇ ਇੱਕ ਪ੍ਰਾਹੁਣੇ ਨੂੰ ਵਾਰ-ਵਾਰ ਕਰਕੇ ਉਹਨਾਂ ਨੂੰ ਰੋਣ ਲਾਤਾ ਸੀ, ਟਿੱਚਰਾਂ ਕਰ ਕਰਕੇ ਰੋਣ ਲਾਤਾ ਉਹਨਾਂ ਨੇ।
ਟੀਚਰਾਂ ਕਰ ਕਰਕੇ ਰੋਣ ਲੱਗ ਪਿਆ।
ਫਿਰ ਉਹਦੀ ਸੱਸ ਨੂੰ ਸੁਨੇਹਾ ਭੇਜਿਆ ਵੀ ਤੇਰਾ ਜਮਾਈ ਰੋ ਰਿਹਾ। ਫਿਰ ਉਹਨੇ ਆ ਕੇ ਆਪਣੀ ਗੋਦ 'ਚ ਲੈ ਕੇ ਚੁੱਪ ਕਰਾਇਆ। ਉਹਨੇ ਕਿਹਾ ਵੀ ਇਹ ਤਾਂ ਕੁੜੀਆਂ ਦਾ ਵਿਹਾਰ ਹੁੰਦਾ, ਤੂੰ ਕਿਉਂ ਇੰਨਾ ਤੰਗ ਹੋਇਆ, ਤੂੰ ਵੀ ਕੁੜੀਆਂ ਨੂੰ ਮਜ਼ਾਕ ਕਰ ਜਵਾਬ ਦਿੰਦਾ, ਤੂੰ ਵੀ ਜਵਾਬ ਦੇ ਸਕਦਾ ਕੁੜੀਆਂ ਨੂੰ ਮਜ਼ਾਕ 'ਚ ਵੀ ਤੂੰ ਏਦਾਂ ਤੂੰ ਰੋਣ ਦੀ ਗੱਲ ਨਾ ਕਰਿਆ ਕਰ।
ਹਾਂ, ਤੂੰ ਵੀ ਕਰ ਸਕਦਾ ਹੈ, ਜਵਾਬ ਦੇ। ਹਾਂ, ਵੀ ਰੋਣਾ ਨਹੀਂ ਹੈਗਾ।
ਹਾਂ, ਰੋਣਾ ਨੀ।
ਅੱਛਾ, ਜਿਵੇਂ ਹੁਣ ਅੱਜ ਕੱਲ੍ਹ ਦੀਆਂ ਤੀਆਂ ਔਰ ਉਹ ਤੀਆਂ ਵਿੱਚ ਤਾਂ ਬਹੁਤ ਫਰਕ ਹੈ, ਹਨਾ? ਤੇ ਉਦੋਂ ਜ਼ਿਆਦਾ ਵਧੀਆ ਹੁੰਦਾ ਸੀ, ਲੋਕ ਗੁੱਸਾ ਵੀ ਨਹੀਂ ਸੀ ਕਰਦੇ ਹੁੰਦੇ ਜ਼ਿਆਦਾ, ਹਨਾ?
ਤਰ੍ਹਾਂ ਮਖੌਲ ਤਾਂ ਚੱਲਦੇ ਹੀ ਹੁੰਦੇ ਸੀ, ਕੋਈ ਗੁੱਸਾ ਨਹੀਂ ਸੀ ਕਰਦਾ।
ਹਾਂ,
ਹੁਣ ਤਾਂ ਕੋਈ ਮਾੜੀ ਜਿਹੀ ਵੀ ਗੱਲ ਕਹਿ ਦੇਵੇ ਤਾਂ ਵੀ ਗੁੱਸੇ ਹੋ ਜਾਂਦੇ ਨੇ।
ਗੁੱਸੇ ਹੋ ਜਾਂਦਾ ਹੈ।
ਬਾਕੀ ਜਦ ਤੀਆਂ ਚੱਲਦੀਆਂ ਨੇ, ਬੋਲੀਆਂ ਪੈਂਦੀਆਂ ਨੇ, ਗਿੱਧਾ ਪੈਂਦਾ, ਉਹਦੇ 'ਚ ਹੁਣ ਗੈਪ ਵੀ ਵਿੱਚ ਹੋ ਜਾਂਦਾ 2-4 ਮਿੰਟ ਦਾ।
ਹਾਂ, ਬੋਲੀ ਤੇ ਬੋਲੀ ਬੋਲੀ।
ਅੱਗੇ ਲਗਾਤਾਰ ਕੰਮ ਚੱਲਦਾ ਸੀ, ਬੋਲੀ ਤੇ ਬੋਲੀ, ਬੋਲੀ ਤੇ ਬੋਲੀ। ਹੁਣ ਗੈਪ ਤਾਂ ਇੱਕ ਦੂਜੇ ਨੂੰ ਸਲਾਹ ਕਰਦੇ ਨੇ, ਹੁਣ ਆਪਾਂ ਕੀ ਕਹੀਏ, ਆਪਾਂ ਕਿਹੜੀ ਬੋਲੀ ਪਾਈਏ, ਆਪਾਂ ਨੇ ਕਿਹਦਾ ਨਾਂ ਲੈਣਾ।
ਆਪਾਂ ਕਿਹੜੀ ਬੋਲੀ ਪਾਈਏ?
ਫਿਰ ਐਵੇਂ ਪੁੱਛ ਗਿੱਛ ਕਰਨ ਲੱਗ ਜਾਂਦੇ ਆ, ਉਹ 5-7 ਮਿੰਟ ਦਾ ਗੈਪ ਵੀ ਜ਼ਰੂਰ ਪੈਂਦਾ ਇਹਦੇ 'ਚ।
ਪਹਿਲਾਂ ਗਾਇਬ ਨਹੀਂ ਸੀ ਪੈਣ ਦਿੰਦੀਆਂ।
ਹਾਂ, ਪਹਿਲਾਂ ਨਹੀਂ ਸੀ।
ਜਿਵੇਂ ਹੁਣ ਘਰੋਂ ਹੀ ਟ੍ਰੇਨ ਕਰਕੇ ਆਉਂਦੀਆਂ ਸੀ, ਉੱਕਣੇ ਹੀ ਫਿਰ ਉਵੇਂ ਚੱਲਦੀਆਂ ਸੀ।
ਘਰੋਂ ਹੀ, ਹਾਂ, ਸਹੀ ਗੱਲ ਆ। ਤੇ ਜਿਵੇਂ ਨਾ ਉਸ ਟਾਈਮ 'ਚ ਜਿਵੇਂ ਹੁਣ ਤਾਂ ਆਪਾਂ ਜਿਹੜੀਆਂ ਚਾਦਰਾਂ ਨੇ ਇਹ ਵੀ ਨੀ ਕੋਈ ਕੱਢਦਾ, ਨਾ ਕੋਈ ਦਰੀਆਂ ਬੁਣਦਾ ਏ, ਨਾ ਕੋਈ ਖੇਸ ਬੁਣਦਾ। ਉਸ ਟਾਈਮ 'ਚ ਤੁਸੀਂ ਤਾਂ ਉਹ ਕੰਮ ਵੀ ਕੀਤੇ ਨੇ, ਹਨਾ?
ਹਾਂ, ਅਸੀਂ ਉਹ ਕੰਮ ਸਾਰੇ ਕੀਤੇ ਨੇ। ਅਸੀਂ ਦਰੀਆਂ ਵੀ ਬੁਣੀਆਂ ਨੇ, ਅਸੀਂ ਮੰਜੇ ਵੀ ਬੁਣੇ ਨੇ, ਮੰਜੇ ਸੂਤ ਦੇ ਵੀ ਬਣੇ ਨੇ, ਮੰਜੇ ਬਾਣ ਦੇ ਵੀ ਬੁਣੇ ਨੇ, ਵਿੱਚ ਡਿਜ਼ਾਈਨ ਵੀ ਪਾਉਂਦੀਆਂ ਹੁੰਦੀਆਂ ਸੀ।
ਹਾਂ। ਹਾਂ, ਬਾਣ ਹੁਣ ਤਾਂ ਮੰਜੇ ਮਤਲਬ ਰਹੇ ਵੀ ਨਹੀਂ ਹੈਗੇ ਲੋਕਾਂ ਕੋਲ, ਹਨਾ?
ਹੁਣ ਮੰਜੇ ਰਹਿੰਦੇ ਵੀ ਨਹੀਂ, ਹੁਣ ਤਾਂ ਬੈੱਡ ਚੱਲ ਪਏ। ਜਾਂ ਕਈ ਵਾਰੀ ਹੁਣ ਜਿਵੇਂ ਨਵੀਆਂ ਘਰ ਪੈ ਗਏ, ਨਵੀਆਂ ਕੋਠੀਆਂ ਪੈ ਗਈਆਂ, ਮੰਜਿਆਂ ਨੂੰ ਅੰਦਰ ਕਰਨ ਵਾਸਤੇ ਕਈ ਵਾਰੀ ਦਰਵਾਜ਼ਿਆਂ 'ਤੇ ਲੱਗਦੇ ਨੇ, ਦਰਵਾਜ਼ਿਆਂ ਦੀ ਸ਼ੋਅ ਖਰਾਬ ਹੋ ਜਾਂਦੀ ਆ।
ਹਾਂ। ਖਰਾਬ ਹੋ
ਹੁਣ ਆਪਣੇ ਉਹ ਗੱਦੇ ਲਿਆ ਕੇ ਰੱਖ ਲੈਂਦੇ ਨੇ, ਜੇ ਕਿਸੇ ਨੇ ਵੱਧ ਘੱਟ ਪੈਣਾ, ਕੋਈ ਰਿਸ਼ਤੇਦਾਰ ਆ ਗਿਆ, ਫਿਰ ਆਪ ਗੱਦਿਆਂ ਤੇ ਪੈ ਜਾਂਦੇ ਨੇ।
ਹਾਂ, ਗੱਦਿਆਂ ਦੇ ਪਏ ਮੰਜੇ ਚੱਕੇ ਹੀ ਦਿੱਤੇ।
ਮੰਜੇ ਚੱਕੇ ਦਿੱਤੇ। ਜੇ ਹੁਣ ਕਿਸੇ ਦੇ ਮੇਰੇ ਵਰਗੀ ਨੇ ਮਜਬੂਰ ਹੋ ਕੇ ਬਣਾ ਲਏ ਦੋ ਚਾਰ ਮੰਜੇ, ਵੀ ਕਿਤੇ ਵਿਹੜੇ 'ਚ ਸਰਦੀਆਂ 'ਚ ਧੁੱਪ 'ਚ ਬੈਠਣ ਵਾਸਤੇ ਬਣਾਏ ਜਾਂ ਹਾਂ, ਉਹ ਬਹੁਤ ਵਧੀਆ ਲੱਗਦੇ ਨੇ।
ਹਾਂ, ਬੈਠਣ ਵਾਸਤੇ ਉਹ ਵਧੀਆ।
ਜਾਂ ਕਈ ਵਾਰੀ ਕੋਈ ਕਣਕ ਧੋਣੀ ਆ ਆਟੇ ਵਾਸਤੇ, ਉਹ ਕਣਕ ਧੋ ਕੇ ਵੀ ਸੁੱਕਣੀ ਪਾਈ ਜਾਂਦੀ ਸੀ, ਪਾਈ ਜਾਂਦੀ।
ਉੱਪਰ ਪਾਈ ਜਾਂਦੀ ਹੈ, ਹਾਂ। ਜਿਵੇਂ ਹੁਣ ਮੂੰਗੀ ਆਪਾਂ ਤਾਂ ਘਰਾਂ 'ਚ ਮੂੰਗੀ ਬੀਜਦੇ ਆ, ਕੋਈ ਮੂੰਗੀ ਸੁਕਾਈ ਜਾਂਦੀ ਹੈ ਜਾਂ ਮੇਥੇ ਸੁਕਾ ਲਏ, ਹਨਾ, ਮੇਥੀ ਵੀ ਸੁੱਕਣੀ ਪਾਤੀ।
ਹਾਂ ਹਾਂ, ਸਾਰੇ ਸੁਕਾਈ ਜਾਂਦੀ ਆ। ਹਾਂ ਹਾਂ ਹਾਂ, ਔਕਣ ਜ਼ਰੂਰ ਲੋੜ ਪੈਂਦੀ ਆ ਮੰਜਿਆਂ ਦੀ, ਪਰ ਮਹਿਸੂਸ ਨਹੀਂ ਕਰਦੇ ਲੋਕ ਵੀ ਇਹ ਸਾਨੂੰ ਮੰਜੇ ਚਾਹੀਦੇ ਨੇ, ਮੰਜੇ ਚਾਹੀਦੇ।
ਲੋੜ ਤਾਂ ਪੈਂਦੀ ਹੈ। ਮੰਜੇ ਸਹੀ ਚੱਕੇ ਦਿੱਤੇ ਮੰਜੇ, ਕਹਿੰਦੇ ਨੇ ਚੱਕਣੇ ਧਰਨੇ ਬਹੁਤ ਔਖੇ ਨੇ।
ਅੱਜ ਕੱਲ੍ਹ ਦੇ ਤਾਂ ਪੀੜ੍ਹੀ ਚੱਕਣੀ ਵੀ ਔਖੀ ਲੱਗਦੀ ਆ, ਮੰਜੇ ਤਾਂ ਦੂਰ ਦੀ ਗੱਲ ਆ, ਮੰਜੇ ਤਾਂ ਦੂਰ ਦੀ ਗੱਲ ਆ। ਪਰ ਮਾਹੌਲ ਦਾ ਬਹੁਤ ਜ਼ਿਆਦਾ, ਜਿੰਨੀ ਮੈਨੂੰ 1952 53 ਤੋਂ ਮੈਨੂੰ ਸੁਰਤ ਹੈਗੀ, ਮੇਰੇ 1944 ਦਾ ਜਨਮ ਆ ਮੇਰਾ।
ਅੱਛਾ।
ਜਿੰਨਾ ਚਿਰ ਮੈਂ ਜ਼ਮਾਨਾ ਦੇਖਿਆ, ਜਾਣੀ ਇਹ ਹੁਣ ਦੇ ਮਾਹੌਲ ਨਾਲੋਂ ਉਹ ਜ਼ਮਾਨੇ 'ਚ ਵੱਧ ਖੁਸ਼ੀ ਮਿਲਦੀ ਸੀ, ਵੱਧ ਤੋਂ ਵੱਧ ਸਾਨੂੰ ਸਹੂਲਤਾਂ ਮਿਲਦੀਆਂ ਸੀ।
ਅੱਛਾ।
ਹੁਣ ਸਹੂਲਤਾਂ ਵੀ ਘੱਟ ਗਈਆਂ, ਕੰਮ ਵੀ ਘੱਟ ਗਏ, ਕੰਮ ਪੁੱਠੇ ਕੰਮ ਚੱਲ ਪਏ, ਪੁੱਠੇ ਕੰਮ ਚੱਲ ਪਏ।
ਪੁੱਠੇ ਕੰਮ ਚੱਲ ਪਏ। ਥੋੜਾ ਗੁੱਸਾ ਵੀ ਵੱਧ ਗਿਆ ਲੋਕਾਂ 'ਚ ਨਾ।
ਗੁੱਸਾ ਵੱਧ ਗਿਆ, ਹੁਣ ਤਾਂ ਕੋਈ ਕਿਸੇ ਤੋਂ ਕੋਈ ਗੱਲ ਨਹੀਂ ਕਹਾਉਂਦਾ।
ਤਾਂ
ਪਹਿਲਾਂ ਤਾਂ ਅਸੀਂ ਬੜੀਆਂ ਬੜੀਆਂ ਟੀਚਰਾਂ ਵੀ ਕੁੜੀਆਂ ਨੂੰ ਕਰ ਲੈਂਦੀਆਂ ਸੀ। ਫਿਰ ਜਿਵੇਂ ਹੁਣ ਬਰਸਾਤ ਤੇ ਤੀਆਂ ਲੱਗਦੀਆਂ ਨੇ, ਤੀਆਂ ਖਤਮ ਹੋ ਗਈਆਂ, ਮੀਂਹ ਪੈ ਕੇ ਹਟਿਆ, ਫਿਰ ਅਸੀਂ ਸਾਰੀ ਗਲੀ ਦੀਆਂ ਕੁੜੀਆਂ ਇਕੱਠੀਆਂ ਹੋ ਕੇ ਖੇਤਾਂ 'ਚ ਚਲੀਆਂ ਜਾਂਦੀਆਂ ਸੀ।
ਹਾਂ। ਹਾਂ।
ਖੇਤਾਂ 'ਚ ਜਾ ਕੇ ਅਸੀਂ ਪੂਰੇ ਮਾਹੌਲ 'ਚ ਖੇਡਣਾ, ਕਿਤੇ ਛਾਲਾਂ ਮਾਰਨੀਆਂ ਟਿੱਬਿਆਂ 'ਤੇ ਚੜ੍ਹ ਕੇ।
ਹਾਂ। ਹਾਂ, ਹੁਣ ਕੁੜੀਆਂ ਕਿੱਥੇ ਜਾਂਦੀਆਂ ਨੇ, ਹਨਾ?
ਹੁਣ ਕੁੜੀਆਂ ਕਿਤੇ ਇੱਕ ਤੋਂ ਘਰ ਤੋਂ ਦੂਜੇ ਘਰ ਨਹੀਂ ਜਾਂਦੀਆਂ।
ਸਹੀ ਗੱਲ ਆ, ਹੁਣ ਨਹੀਂ ਜਾਂਦੀਆਂ ਹੈਗੀਆਂ।
ਹਾਂ, ਹੁਣ ਨਹੀਂ ਜਾਂਦੀਆਂ। ਫਿਰ ਅੱਗੇ ਤਾਂ ਹੁਣ ਜਿਵੇਂ ਬੁੜੀਆਂ ਨੇ, ਆਦਮੀ ਖੇਤਾਂ 'ਚ ਕੰਮ ਕਰਦੇ ਸੀ, ਲੇਬਰ ਨਹੀਂ ਸੀ ਲਾਉਂਦੇ। ਬੁੜੀਆਂ ਜਿਹੜੀਆਂ ਬਾਜ਼ਾਰ ਤੋਂ ਸੌਦੇ ਲਿਆਉਣੇ ਨੇ, ਬੁੜੀਆਂ ਲੈ ਕੇ ਆਉਂਦੀਆਂ ਸੀ। ਜੇ ਇੱਕ ਦੇ ਘਰ ਕੋਈ ਚੀਜ਼ ਮੁੱਕ ਗਈ, ਉਹਨੇ ਬੁੜੀਆਂ 'ਚ ਗੱਲ ਕਰੀ ਵੀ ਮੇਰੇ ਆਹ ਚੀਜ਼ ਮੁੱਕ ਗਈ, ਮੈਂ ਲੈਣ ਜਾਣਾ ਬਾਜ਼ਾਰ 'ਚ।
ਅੱਛਾ।
ਫਿਰ ਉਹ ਨੇ ਪੰਜ ਸੱਤ ਬੁੜੀਆਂ ਫਿਰ ਇਕੱਠੀਆਂ ਹੋ ਜਾਣੀਆਂ ਵੀ ਮੈਂ ਵੀ ਆਹ ਲੈ ਕੇ ਆਉਣਾ, ਮੈਂ ਵੀ ਆਹ ਲੈ ਕੇ ਆਉਣਾ।
ਵੀ ਆਪਾਂ ਚੱਲਦੇ ਹਾਂ।
ਫਿਰ ਇਕੱਠੀਆਂ ਹੋ ਕੇ ਜਾਂਦੀਆਂ ਸੀ, ਇਕੱਠੀਆਂ ਹੋ ਕੇ ਮੁੜਦੀਆਂ ਸੀ, ਨਾਲ ਘਰ ਦੀਆਂ ਆਪਣਾ ਤੁਰੀਆਂ ਜਾਂਦੀਆਂ, ਭੜਾਸ ਕੱਢ ਲੈਂਦੀਆਂ ਗੱਲਾਂ ਕਰ ਕਰਕੇ, ਨਾਲੇ ਆਪਣਾ ਕੰਮ ਸਾਰੇ ਆਦਮੀ ਆਪਣਾ ਕੰਮ ਕਰੀ ਜਾਂਦੇ ਸੀ।
ਆਹ ਦੇ ਕੰਮ
ਆਪਦੀ ਕੰਮ ਕਰੀ ਜਾਂਦੇ ਸੀ। ਫਿਰ ਅਸੀਂ ਆਪਦੇ ਉਹ ਜ਼ਮਾਨੇ 'ਚ ਖੇਤਾਂ 'ਚ ਵੀ ਕੰਮ ਕਰਿਆ, ਨਰਮਾ ਚੁਗ ਲਿਆ, ਨਰਮਾ ਚੁਗ ਲਿਆ ਤੇ ਬਾਕੀ ਆਹ ਜਿਵੇਂ ਹੁਣ ਮੂੰਗੀ ਮਾਂਹ ਨੇ, ਅਸੀਂ ਫਲੀਆਂ ਤੋੜ ਲੀਆਂ ਵੀ ਉਹ ਸਹੀ ਢੰਗ ਨਾਲ ਘਰ ਲਿਆ ਕੇ ਕੱਪੜੇ ਵਿਛਾ ਕੇ ਦਾਣੇ ਕੱਢਣੇ। ਜਿਵੇਂ ਹੁਣ ਇਕੱਠੇ ਵੱਢਦੇ ਨੇ, ਫਿਰ ਉਹਨਾਂ 'ਚ ਮਿੱਟੀ ਘੱਟਾ ਰਲ ਜਾਂਦਾ। ਅਸੀਂ ਸਾਫ਼ ਸੁਥਰੀਆਂ ਦਾਲਾਂ ਵੀ ਤਿਆਰ ਕਰਦੀਆਂ ਰਹੀਆਂ ਆਪਣੇ ਘਰ ਵਾਸਤੇ।
ਹਾਂ।
ਜੇ ਹੁਣ ਵੇਚਣੀਆਂ ਕੋਈ ਫਾਲਤੂ ਚੀਜ਼ ਆ, ਉਹ ਆਦਮੀ ਕੱਟ ਕੇ ਲਿਆ ਕੇ ਦਾਣੇ ਕੱਢ ਕੇ ਉਹ ਬਾਜ਼ਾਰ 'ਚ ਲੈ ਕੇ।
ਹਾਂ, ਜਾਣੀ ਹਰ ਚੀਜ਼ ਪਿਓਰ ਖਾਧੀ ਜਾਂਦੀ ਸੀ, ਆਪਣੇ ਖੇਤਾਂ ਵਿੱਚ ਉਗਾ ਕੇ ਖਾਧੀ ਜਾਂਦੀ ਸੀ। ਜਿਵੇਂ ਹੁਣ ਐ ਨਹੀਂ ਹੈਗਾ ਵੀ ਸ਼ਹਿਰ ਦੇ ਵਿੱਚੋਂ ਗਏ ਆਪਾਂ ਲੈ ਕੇ ਆਏ।
ਫਿਰ ਬਾਕੀ ਜਿਵੇਂ ਹੁਣ ਪਸ਼ੂ ਰੱਖੇ ਹੁੰਦੇ ਨੇ, ਉਹਨਾਂ ਦਾ ਦੁੱਧ ਲਿਆਉਣਾ ਹੁੰਦਾ, ਉਹਨਾਂ ਵਾਸਤੇ ਅਸੀਂ ਖੁੱਲੀਆਂ ਗਾਜਰਾਂ ਬੀਜ ਲੈਂਦੇ ਸੀ। ਗਾਜਰਾਂ ਫਿਰ ਅਸੀਂ ਆਪ ਪੱਟਣ ਜਾਣੀਆਂ, ਆਦਮੀਆਂ ਦਾ ਕਦੇ ਕੋਈ ਘਲਾੜੀ ਚੱਲਦੀ ਆ।
ਤੁਸੀਂ ਐ देखो भी, नानी बता रहे हैं कि जो हमारे पशु होते थे उनके लिए चना और गाजर ऐसी, जो आजकल हम लोग बोलते हैं ना बाजार से ले आओ, थोड़ी सी थोड़ी सी गाजरें ले आओ या फिर चने, नानी बोल रहे हैं ऐसी जो खुराक थी इनके पशु खाते थे। तो आप जरा सोचिए कितना अच्छा उनका जो दूध है वो होगा। ਉਹ ਪਿਓਰ ਹੁੰਦਾ ਸੀ। ਉਹਦਾ ਕਾਰਨ ਇਹੀ ਸੀ ਜਿਹੜਾ ਪਸ਼ੂ ਨੇ ਉਹ ਇੱਕ ਵਧੀਆ ਖੁਰਾਕ ਖਾਂਦੇ ਸੀ।